ਇਹ ਚੁਟਕਲੇਬਾਜ਼ ਮੁੱਖ ਮੰਤਰੀ ਨੂੰ ਕਿ ਤੂੰ ਬਹੁਤ ਡਰਾਮੇ ਕਰ ਲਏ, ਤੂੰ ਉਹੀ ਬੰਦਾ ਜਿਹੜਾ ਕਦੇ ਖੜ ਕੇ ਬੁੱਢੇ ਦਰਿਆ ਤੇ ਕਹਿੰਦਾ ਸੀ ਆਹ ਜ਼ਹਿਰ ਨਾਲ ਮਰ ਰਹੇ ਆ ਲੋਕ। ਤੂੰ ਉਹੀ ਬੰਦਾ ਜਿਹੜਾ ਕਹਿੰਦਾ ਸੀਗਾ ਫੈਕਟਰੀਆਂ ਵਾਲੇ ਧਰਤੀ ਹੇਠਾਂ ਬੋਰ ਕਰਕੇ ਪਾਣੀ ਪਾਉਂਦੇ ਆ। ਆਪ ਤਾਂ ਇਹ ਬੁਲਟ ਪ੍ਰੂਫ ਸ਼ੀਸ਼ਾ ਲਾ ਕੇ ਭਾਸ਼ਣ ਦੇਣ ਲੱਗ ਗਿਆ 15 ਅਗਸਤ ਤੇ, ਤੇ ਲੋਕਾਂ ਨੂੰ ਮਰਨ ਲਈ ਛੱਡਤਾ। ਯੂਰੇਨੀਅਮ ਉਹ ਕੈਮੀਕਲ ਪਰਮਾਣੂ ਬੰਬਾਂ 'ਚ ਵਰਤਿਆ ਜਾਂਦਾ, ਉਹ ਸਾਡੇ ਲੋਕਾਂ ਦੇ ਪਾਣੀਆਂ 'ਚ ਆ ਗਿਆ, ਸਰੀਰਾਂ 'ਚ ਆ ਗਿਆ, DNA 'ਚ ਆ ਗਿਆ, ਅਸੀਂ ਬਚਾਂਗੇ ਕਿਵੇਂ? ਲੱਖਾਂ ਬੰਦਾ ਉੱਠ ਕੇ ਫੈਕਟਰੀਆਂ ਦੀਆਂ ਪਾਈਪਾਂ ਬੰਦ ਕਰ ਦੂਗਾ ਜਿੱਦੇ ਉੱਠ ਕੇ, ਇਹ ਜ਼ਹਿਰਾਂ ਉੱਦੇ ਬੰਦ ਹੋਣੀਆਂ ਨੇ। ਬੰਨ ਵੀ ਮਾਰਾਂਗੇ, ਇਹ ਫੈਕਟਰੀਆਂ ਵੀ ਬੰਦ ਕਰਾਵਾਂਗੇ। ਹੁਣ ਜਾਂ ਤਾਂ ਸਰਕਾਰ ਸਾਡੇ ਗੋਲੀਆਂ ਮਾਰਦੇ, ਸਾਡੇ ਰੋਲ ਮਾਡਲ ਬਣਾ ਕੇ ਪੇਸ਼ ਕੀਤੇ ਕੌਣ ਕੀਤੇ ਜਾ ਰਹੇ ਆ? ਜਿਹੜੇ Gay ਟਾਈਪ ਬੰਦੇ ਨੇ, ਜਿਹੜੇ ਨਚਾਰ ਬੰਦੇ ਨੇ, ਜਾਂ ਜਿਹੜੇ ਗਾਲਾਂ ਕੱਢ ਰਹੇ ਨੇ।
ਪੰਜਾਬ ਦਾ ਮੁੱਦਾ ਬੜਾ ਗੰਭੀਰ ਹੈ ਪਾਣੀਆਂ ਦਾ। ਪਾਣੀਆਂ ਦੇ ਮੁੱਦੇ ਨੂੰ ਲੈ ਕੇ ਲੋਕ ਇਕੱਠੇ ਹੁੰਦੇ ਨੇ, ਆਵਾਜ਼ ਉੱਠਦੀ ਹੈ, ਕਿਉਂਕਿ ਪਿੱਛੇ ਜੇ ਅਸੀਂ ਤਸਵੀਰਾਂ ਦੇਖ ਰਹੇ ਸੀਗੇ, ਭਾਵੇਂ ਲੱਖਾ ਸਿਧਾਣਾ ਹੈ ਉਹ ਪਿੰਡਾਂ ਪਿੰਡਾਂ ਦੇ ਵਿੱਚ ਜਾ ਰਹੇ ਨੇ, ਅਮਿਤੋਜ ਮਾਨ ਉਹ ਪਿੰਡਾਂ ਦੇ ਵਿੱਚ ਜਾ ਰਹੇ ਨੇ, ਲੋਕਾਂ ਨਾਲ ਗੱਲਬਾਤ ਕਰ ਰਹੇ ਨੇ, ਅਵੇਅਰ ਕਰ ਰਹੇ ਨੇ। ਦੂਜੇ ਪਾਸੇ ਹੋਰ ਕਈ ਅਜਿਹੀਆਂ NGOs ਨੇ, ਨੌਜਵਾਨ ਨੇ ਜੋ ਆਪਣੇ ਪੱਧਰ ਤੇ ਇਕੱਠੇ ਹੋ ਰਹੇ ਨੇ। ਲੱਖਾ ਸਿਧਾਣਾ ਸਾਡੇ ਨਾਲ ਨੇ, ਕਈ ਦਿਨਾਂ ਤੋਂ ਲੱਗੇ ਹੋਏ ਨੇ, ਕਿਉਂਕਿ ਬੜੀ ਲੰਬੀ ਲੜਾਈ ਹੈ, ਕਿੱਥੋਂ ਤੱਕ ਜਾਂਦੀ ਹੈ, ਕਿਉਂਕਿ ਲੋਕ ਸਾਥ ਦਿੰਦੇ ਨੇ ਜਾਂ ਨਹੀਂ, ਇਹ ਬੜੀਆਂ ਚੀਜ਼ਾਂ ਹੋ ਜਾਂਦੀਆਂ ਨੇ। ਲੱਖੇ ਬਈ, ਪਹਿਲਾਂ ਤਾਂ ਇਹ ਚੀਜ਼ ਆਉਂਦੀ ਹੈ ਕਿ ਲੋਕ ਸਾਥ ਦਿੰਦੇ ਆ ਜਾਂ ਨਹੀਂ, ਜਿਸ ਤਰੀਕੇ ਨਾਲ ਲੜਾਈ ਵਿੱਢੀ ਹੋਈ ਹੈ ਕਿ ਪਾਣੀਆਂ ਨੂੰ ਬਚਾਉਣਾ ਹੈ, ਜਿਸ ਤਰੀਕੇ ਦੇ ਨਾਲ ਸਤਲੁਜ ਦਾ ਪਾਣੀ ਹਿਮਾਚਲ ਤੋਂ ਆ ਰਿਹਾ, ਗੰਦਾ ਸਿੱਟਿਆ ਜਾ ਰਿਹਾ, ਇਸ ਤਰੀਕੇ ਦੇ ਨਾਲ ਲੋਕ ਸਾਥ ਦੇ ਰਹੇ ਆ ਕਿ ਨਹੀਂ?
2 ਕਰੋੜ, ਘੱਟੋ ਘੱਟ 2 ਕਰੋੜ ਇਨਸਾਨ ਇਹ ਤੋਂ ਪੀੜਤ ਨੇ, ਪ੍ਰਭਾਵਿਤ ਨੇ ਕੈਂਸਰ ਨਾਲ, ਕਾਲੇ ਪੀਲੀਏ ਨਾਲ। ਪਿੰਡਾਂ ਦੇ ਵਿੱਚ 80-80% ਪਿੰਡਾਂ 'ਚ ਕਾਲਾ ਪੀਲੀਆ ਤੇ ਕੈਂਸਰ ਵੜ ਚੁੱਕਿਆ। ਖਾਸ ਤੌਰ ਤੇ ਸਾਰਾ ਦੱਖਣੀ ਮਾਲਵਾ, ਲੁਧਿਆਣੇ ਤੋਂ ਲੈ ਕੇ ਤੇ ਅੱਗੇ ਰਾਜਸਥਾਨ ਤੱਕ ਦੇ ਲੋਕ ਆਏ ਆ, ਅੱਜ ਹਜ਼ਾਰਾਂ ਦੀ ਗਿਣਤੀ 'ਚ ਪਹੁੰਚੇ ਆ। ਪਰ ਜਿਵੇਂ ਲੱਖਾਂ ਬੰਦਾ ਇੱਥੇ ਉੱਠ ਕੇ ਸੜਕਾਂ ਜਾਮ ਕਰਦੇ ਤੇ ਲੱਖਾਂ ਬੰਦਾ ਉੱਠ ਕੇ ਫੈਕਟਰੀਆਂ ਦੀਆਂ ਪਾਈਪਾਂ ਬੰਦ ਕਰ ਦੂਗਾ ਜਿੱਦੇ ਉੱਠ ਕੇ, ਇਹ ਜ਼ਹਿਰਾਂ ਉੱਦੇ ਬੰਦ ਹੋਣੀਆਂ ਨੇ। ਇਹ ਸਾਡਾ ਅੱਜ ਰੋਹ ਮਾਰਚ ਹੈ, ਇੱਕ ਸੰਕੇਤ, ਇੱਕ ਸੁਨੇਹਾ ਇਹ ਅੰਨੀ ਗੂੰਗੀ ਬੋਲੀ ਸਰਕਾਰ ਨੂੰ, ਇਹ ਚੁਟਕਲੇਬਾਜ਼ ਮੁੱਖ ਮੰਤਰੀ ਨੂੰ ਕਿ ਤੂੰ ਬਹੁਤ ਡਰਾਮੇ ਕਰ ਲਏ, ਬਹੁਤ ਕਹਾਣੀਆਂ ਗੱਪ ਸ਼ੜੱਪ ਸੁਣਾ ਲਏ, ਤੂੰ ਉਹੀ ਬੰਦਾ ਜਿਹੜਾ ਕਦੇ ਖੜ ਕੇ ਬੁੱਢੇ ਦਰਿਆ ਤੇ ਕਹਿੰਦਾ ਸੀ ਆਹ ਜ਼ਹਿਰ ਨਾਲ ਮਰ ਰਹੇ ਆ ਲੋਕ। ਤੂੰ ਉਹੀ ਬੰਦਾ ਜਿਹੜਾ ਕਹਿੰਦਾ ਸੀਗਾ ਫੈਕਟਰੀਆਂ ਵਾਲੇ ਧਰਤੀ ਹੇਠਾਂ ਬੋਰ ਕਰਕੇ ਪਾਣੀ ਪਾਉਂਦੇ ਆ। ਅੱਜ ਤੂੰ ਪਹਿਲਾਂ ਜੀਰਾ ਫੈਕਟਰੀ ਦੇ ਹੱਕ 'ਚ ਭੁਗਤਿਆ, ਲੋਕਾਂ ਨੇ ਡੰਡੇ ਦੇ ਜ਼ੋਰ ਦੇ ਉੱਤੇ ਬੰਦ ਕਰਾਈ। ਫੇਰ ਤੂੰ ਲਾਉਣ ਲੱਗਿਆ ਸੀ ਮੱਤੇਵਾੜਾ ਜੰਗਲ ਦੇ ਵਿੱਚ ਉੱਥੇ ਫੈਕਟਰੀਆਂ, ਉਦੋਂ ਲੋਕਾਂ ਨੇ ਜ਼ੋਰ ਦੇ ਨਾਲ ਉਹ ਬੰਦ ਕਰਾਇਆ। ਹੁਣ ਤੂੰ ਆਹ ਜਿਹੜਾ ਨਵਾਂ ਕੰਮ ਤੇਰਾ ਡਰਾਮਾ ਤੇਰੇ ਐਮਐਲਏ ਕਰਦੇ ਫਿਰਦੇ ਆ ਗੋਗੀ ਵਰਗੇ ਕਿ ਇਹ ਤਾਂ ਜੀ ਕੰਮ ਨਹੀਂ ਹੋ ਰਿਹਾ, ਪ੍ਰਸ਼ਾਸਨ ਮੇਰੀ ਸੁਣਦਾ ਨਹੀਂ, ਫਿਰ ਤੂੰ ਐਮਐਲਏ ਕਾਹਦਾ? ਅਸਤੀਫਾ ਦੇ ਤੇ ਘਰੇ ਬੈਠ। ਐਵੇਂ ਤੁਰਿਆ ਫਿਰਦਾ, ਤੇਰਾ ਪ੍ਰਸ਼ਾਸਨ ਨਹੀਂ ਕੁਛ ਸੁਣਦਾ।
ਤੁਸੀਂ ਕਹਿੰਦੇ ਸਾਡਾ ਪ੍ਰਸ਼ਾਸਨ, ਸਾਡੇ ਪ੍ਰਦੂਸ਼ਣ ਕੰਟਰੋਲ ਬੋਰਡ ਵਾਲੇ ਅਧਿਕਾਰੀ ਕਰਪਟ ਨੇ, ਉਹ ਕੰਮ ਨਹੀਂ ਕਰਦੇ, ਉਹਨਾਂ ਨੂੰ ਹਟਾਉਣਾ ਕਿਹਦਾ ਜ਼ਿੰਮੇਵਾਰੀ ਬਣਦੀ ਹੈ? ਤੁਸੀਂ ਤਾਂ ਕਹਿੰਦਾ ਸਾਡਾ ਮੁੱਖ ਮੰਤਰੀ ਤਾਂ ਡਰਾਮੇ ਕਰਦਾ ਕਿ ਮੈਂ ਫਾਈਲ ਅਧਿਕਾਰੀਆਂ ਤੋਂ ਮੰਗਾ ਲੈਣਾ ਸਾਰੇ ਨੰਬਰਾਂ ਦੀ ਵੀ ਕਿੰਨੀਆਂ ਰਜਿਸਟਰੀਆਂ ਹੋਈਆਂ, ਕਿੰਨੇ ਬੰਦੇ ਥਾਣੇ ਚ ਆਏ, ਤੇ ਮੈਂ ਫੋਨ ਕਰਦਾ ਬੰਦੇ ਨੂੰ, ਪੁੱਛਦਾ ਵੀ ਕੰਮ ਬਿਨਾਂ ਰਿਸ਼ਵਤ ਹੋ ਗਿਆ।
ਅਫਸਰ ਵੀ ਡਰਦੇ ਆ, ਇਹ ਵੀ ਕਹਿੰਦੇ ਕਿ ਅਫਸਰ ਵੀ ਡਰਦੇ ਆ ਕਿ ਤੇ ਸਾਡੀ ਵਾਰੀ ਨਾ ਆ ਜਾਏ।
ਨਹੀਂ, ਡਰਾਮੇ ਹੋ ਰਹੇ ਆ ਨਾ, ਇਹ ਡਰਾਮਾ ਸਾਰਾ ਜੋ ਹੋ ਰਿਹਾ ਡਰਾਮਾ। ਜੇ ਅਮਲੀ ਰੂਪ ਦੇ ਵਿੱਚ ਰੋਜ਼ ਪੰਜਾਬ 'ਚ ਗੋਲੀਆਂ ਚੱਲਦੀਆਂ, ਕੱਲ੍ਹ ਇੱਕ NRI ਦੇ ਘਰੇ ਆ ਕੇ ਗੋਲੀਆਂ ਮਾਰ ਗਏ। ਰੋਜ਼ ਇੱਥੇ ਨੌਜਵਾਨ ਮੁੰਡੇ ਇਕੱਲੇ ਇਕੱਲੇ ਮਾਵਾਂ ਦੇ ਪੁੱਤ ਆ, ਕੋਟਲੀ ਪਿੰਡ ਵਿਚਾਰਾ ਮਾਰਤਾ ਮੁੰਡਾ, ਰੋਜ਼ ਗੋਲੀਆਂ ਚੱਲਦੀਆਂ। ਕਿੱਥੇ ਆ ਲਾਅ ਐਂਡ ਆਰਡਰ? ਆਪ ਤਾਂ ਇਹ ਬੁਲਟ ਪ੍ਰੂਫ ਸ਼ੀਸ਼ਾ ਲਾ ਕੇ ਭਾਸ਼ਣ ਦੇਣ ਲੱਗ ਗਿਆ 15 ਅਗਸਤ ਤੇ, ਤੇ ਲੋਕਾਂ ਨੂੰ ਮਰਨ ਲਈ ਛੱਡਤਾ। ਰੋਜ਼ ਦਰਜਨਾਂ ਮੁੰਡੇ ਚਿੱਟੇ ਦੇ ਟੀਕੇ ਲਾ ਕੇ ਮਰਦੇ ਆ, 15-15 ਸਾਲ ਦੇ ਜਵਾਕ, ਮਾਵਾਂ ਦੇ ਪੁੱਤ ਵਿਚਾਰੇ ਇਕੱਲੇ ਇਕੱਲੇ ਜਵਾਕ ਘਰ ਖਾਲੀ ਹੋ ਰਹੇ ਆ। ਆਹ ਘੱਟੋ ਘੱਟ 2 ਕਰੋੜ ਬੰਦਾ ਜ਼ਹਿਰਾਂ ਤੋਂ ਪੀੜਤ ਆ, ਜਿਹੜਾ ਯੂਰੇਨੀਅਮ ਪਾਣੀ ਚ ਆ ਗਿਆ। ਇਹਨਾਂ ਨੇ ਹਾਈ ਕੋਰਟ ਝੂਠ ਬੋਲਿਆ, ਇੱਕ ਪਟੀਸ਼ਨ ਤੇ ਫੈਸਲਾ ਕੀਤਾ ਹਾਈ ਕੋਰਟ, 14 ਸਾਲ ਪਹਿਲਾਂ ਦੀ ਪਟੀਸ਼ਨ ਸੀਗੀ ਵੀ ਇਸ ਪਾਣੀ ਦੇ ਵਿੱਚ ਯੂਰੇਨੀਅਮ ਨਹੀਂ ਆ। ਹਾਈ ਕੋਰਟ ਕਹਿੰਦੇ ਵੀ ਇਸ ਪਾਣੀ ਯੂਰੇਨੀਅਮ ਆ, ਯੂਰੇਨੀਅਮ ਉਹ ਕੈਮੀਕਲ ਆ ਪਰਮਾਣੂ ਬੰਬਾਂ 'ਚ ਵਰਤਿਆ ਜਾਂਦਾ, ਉਹ ਸਾਡੇ ਲੋਕਾਂ ਦੇ ਪਾਣੀਆਂ 'ਚ ਆ ਗਿਆ, ਸਰੀਰਾਂ 'ਚ ਆ ਗਿਆ, DNA 'ਚ ਆ ਗਿਆ, ਅਸੀਂ ਬਚਾਂਗੇ ਕਿਵੇਂ? ਇਹ ਤਾਂ ਅਸੀਂ, ਤੁਸੀਂ ਦੇਖੋਗੇ ਆਉਣ ਵਾਲੇ ਹਾਲਾਤ, ਜਿਹੜੇ ਕੈਮੀਕਲ ਇਹਨਾਂ ਨੇ ਪਾਣੀਆਂ 'ਚ ਪਾਤੇ ਤੇ ਸਾਡੇ ਅੰਦਰ ਚਲੇ ਗਏ, ਉਹ ਸਾਡੇ ਜੀਨ 'ਚ, DNA 'ਚ ਗਾਹਾਂ ਦੀ ਗਾਹਾਂ ਪੀੜ੍ਹੀ ਦਰ ਪੀੜ੍ਹੀ ਜਾਣੇ ਆ, ਜਿਹਨੇ ਬਹੁਤ ਵੱਡਾ ਨੁਕਸਾਨ ਸਾਡਾ ਕਰਨਾ। ਹਾਲੇ ਸਾਡੇ ਲੋਕ ਉਵੇਂ ਨਹੀਂ ਉੱਠੇ। ਮੈਂ ਕਹਿੰਦਾ ਅੱਜ ਤਾਂ ਨਹੀਂ, ਘੱਟੋ ਘੱਟ ਜਿੱਦੇ 15 ਸਤੰਬਰ ਨੂੰ ਜਿਹੜੀ ਤਰੀਕ ਅਸੀਂ ਮਿੱਥੀ ਆ ਅੱਗੇ ਵੀ ਜਿੱਦੇ ਬੰਨ ਮਾਰਨਾ ਹੈ, ਰੋਕਣੀਆਂ ਨੇ, ਉਹਦੇ ਪੂਰਾ ਪੰਜਾਬ ਸੜਕਾਂ ਤੇ, ਪੂਰੇ ਪੰਜਾਬ ਕੋਲ ਆਪਣੀਆਂ ਟਰਾਲੀਆਂ, ਆਪਣੇ ਟਰੈਕਟਰ ਤੇ ਆਪਣੇ ਰੇਤੇ ਲੈ ਕੇ ਇੱਥੇ ਕਈਆਂ ਜੇਸੀਬੀਆਂ ਜੋ ਸਮਾਨ ਲੈ ਕੇ ਇੱਥੇ ਪਹੁੰਚ ਜਾਓ, ਉਦੋਂ ਬਿਨਾਂ ਕੋਈ ਹੱਲ ਨਹੀਂ ਹੈਗਾ।
ਕੀ ਲੱਗਦਾ ਕਿ ਉਸ ਤੋਂ ਪਹਿਲਾਂ ਸਰਕਾਰ ਤੁਹਾਡੇ ਨਾਲ ਟੇਬਲ ਟਾਕ ਕਰ ਲੇ ਕਿ ਇਸ ਤਰੀਕੇ ਦੇ ਨਾਲ ਨਾ ਕੀਤਾ ਜਾਵੇ, ਫਿਰ ਉਹ ਜ਼ਿਕਰ ਹੋਣ ਲੱਗ ਜਾਣਗੇ ਜਟਾਣੇ ਵਰਗੇ ਕਿ ਜਟਾਣਿਆਂ ਨੇ ਜਿਸ ਤਰੀਕੇ ਨਾਲ ਕੀਤਾ ਸੀਗਾ, ਉਹਨਾਂ ਨੇ ਕਿਹਾ ਪਹਿਲਾਂ ਵੀ ਇਸ ਤਰੀਕੇ ਨਾਲ ਰੋਕਿਆ ਜਾਵੇ। ਤੁਸੀਂ ਵੀ ਇਹ ਕੀ ਲੱਗਦਾ ਕਿ ਉਹ ਜ਼ਿਕਰ ਹੋਣ ਲੱਗ ਜਾਣ?
ਅਸਲ ਦੇ ਵਿੱਚ ਪੰਜਾਬ ਨੂੰ ਮਾਰਨ ਦੀਆਂ ਇਹ ਸਾਜ਼ਿਸ਼ਾਂ ਨੇ, ਵਰਤਾਰਾ ਸਮਝ ਲਓ। ਮੈਂ ਇੱਕ ਉਦਾਹਰਨ ਦਿੰਦਾ ਹੁੰਦਾ ਵੀ ਨੈਪੋਲੀਅਨ ਸੀ ਇੱਕ, ਉਹਨੇ ਨੈਪੋਲੀਅਨ ਨੇ ਬਹੁਤ ਦੇਸ਼ਾਂ ਨੂੰ ਆਪਣੇ ਗੁਲਾਮ ਬਣਾਇਆ, ਕਬਜ਼ੇ 'ਚ ਕੀਤਾ। ਇੱਕ ਦੇਸ਼ ਲੜਨ ਵਾਲੇ ਲੋਕ ਸੀ, ਮਾਰਸ਼ਲ ਲੋਕ ਸੀ, ਨਾ ਕਾਬੂ ਆਏ, ਤਾਂ ਨੈਪੋਲੀਅਨ ਨੇ ਉੱਥੇ ਆਪਣੇ ਬੰਦੇ ਭੇਜ ਕੇ ਕੂਟਨੀਤੀ ਕੀ ਖੇਡੀ ਵੀ ਉਹਨਾਂ ਦੀ ਜਿਹੜੀ ਉਹ ਕੌਮ ਹੈ, ਇੱਕ ਲੜਨ ਵਾਲੀ, ਸੰਘਰਸ਼ ਵਾਲੀ ਦਲੇਰ ਕੌਮ ਹੈ, ਉਸ ਕੌਮ ਨੂੰ ਉਹ ਜਵਾਨੀ ਨੂੰ ਨਸ਼ਿਆਂ ਦੇ ਗੁਲਾਮ ਬਣਾ ਦਿਓ, ਉੱਥੋਂ ਦੀ ਬੋਲੀ ਤੇ ਸੱਭਿਆਚਾਰ ਉਹਨਾਂ ਲੋਕਾਂ ਕੋਲੋਂ ਦੂਰ ਕਰ ਦਿਓ, ਖੋਹ ਲਓ, ਉੱਥੋਂ ਦੇ ਕੁਦਰਤੀ ਵਸੀਲੇ ਧਰਤੀ, ਹਵਾ, ਪਾਣੀ ਦੇ ਵਿੱਚ ਜ਼ਹਿਰਾਂ ਮਿਲਾ ਦਿਓ ਜਾਂ ਖਤਮ ਕਰ ਦਿਓ, ਵਸੀਲੇ ਖਤਮ ਕਰ ਦਿਓ, ਤੇ ਉਹ ਕੌਮ ਦੀ ਜੜੀ ਪੱਟੀ ਜਾਣੀ ਹੈ। ਉਹ ਬਿਲਕੁਲ ਸਾਡੇ ਨਾਲ ਵਾਪਰ ਰਿਹਾ। ਅੱਜ ਇਹ ਆਮ ਗੱਲਾਂ ਨਹੀਂ ਆ। ਤੁਸੀਂ ਐਂ ਦੱਸੋ, ਤਾਮਿਲਨਾਡੂ ਦੇ ਵਿੱਚ, ਗੁਜਰਾਤ ਦੇ ਵਿੱਚ ਡਾਈਂਗ ਫੈਕਟਰੀਆਂ ਵਾਲੇ ਇੱਕ ਬੂੰਦ ਪਾਣੀ ਪਾ ਕੇ ਦਿਖਾਉਣ। ਤਾਮਿਲਨਾਡੂ 'ਚ ਹਾਈ ਕੋਰਟ ਨੇ ਨੋਟਿਸ ਲਿਆ ਵੀ ਇਹ ਡਾਈਂਗ ਫੈਕਟਰੀ ਬੰਦ ਹੋਊ, ਨਹੀਂ ਚੱਲੂਗੀ।
ਤੇ ਪੰਜਾਬ 'ਚ ਕਿਉਂ? ਹਜ਼ਾਰਾਂ ਫੈਕਟਰੀ ਆ, ਹਜ਼ਾਰਾਂ, ਇੱਕ ਅੱਧੀ ਨਹੀਂ, ਹਜ਼ਾਰਾਂ ਫੈਕਟਰੀ ਆ। ਜਿੰਨਾ ਸਾਰਾ ਮੰਡੀ ਗੋਬਿੰਦਗੜ੍ਹ ਦਾ ਏਰੀਆ ਸਾਰਾ ਥੱਲੇ ਪਾਣੀ ਪਾਈ ਜਾਂਦਾ। ਕੱਲਾ ਦਰਿਆ ਨਹੀਂ, ਜਿਹੜਾ ਯੂਰੇਨੀਅਮ, ਜਿਹੜਾ ਕੈਮੀਕਲ ਧਰਤੀ ਹੇਠਾਂ ਪਤਾ ਉਹਦਾ ਕੀ ਹੱਲ ਆ? ਪੱਤਨਾਂ 'ਚੋਂ ਕਿਵੇਂ ਸਾਫ਼ ਕਰੋਗੇ? ਦਰਿਆਵਾਂ ਨੂੰ ਬੰਨ੍ਹ ਮਾਰ ਕੇ ਸਾਫ਼ ਕਰ ਲਓਗੇ? ਇਹਦਾ ਤੁਹਾਡੀਆਂ ਆਉਣ ਵਾਲੀਆਂ ਨਸਲਾਂ ਪੁਸ਼ਤਾਂ ਦੇ ਅੱਗੇ ਐਡੇ ਭੈੜੇ ਟੋਏ ਪੱਟ ਤੇ ਕੰਡੇ ਬੀਜ ਤੇ ਤੁਹਾਨੂੰ ਖਤਮ ਕਰਨ ਦੇ, ਇਹ ਬਹੁਤ ਵੱਡਾ ਅੱਤਵਾਦ ਆ। ਇਹ ਅੱਤਵਾਦ ਨਾਲ ਸਾਡੇ ਪੰਜਾਬੀਆਂ ਦੀ ਨਸਲਕੁਸ਼ੀ ਕੀਤੀ ਜਾ ਰਹੀ ਹੈ।
ਬਈ ਤੁਹਾਡੇ ਸਭ ਦੀ ਬਹੁਤ ਮਿਹਨਤ ਹੈ, ਸਭ ਨੂੰ ਇਕੱਠਾ ਕੀਤਾ ਇੱਥੇ, ਅੱਗੇ ਵੀ ਤੁਸੀਂ ਕਰ ਰਹੇ ਹੋ। ਕੀ ਲੱਗਦਾ ਕਿ ਨੌਜਵਾਨਾਂ ਨੂੰ, ਜਿਹੜੀ ਸਾਡੇ ਪੰਜਾਬ ਦੀ ਨੌਜਵਾਨੀ, ਆਈਡਲ ਨਹੀਂ ਪਤਾ ਲੱਗ ਰਿਹਾ ਕਿ ਸਾਡੇ ਕੌਣ ਨੇ, ਅਸੀਂ ਕਿਹਨਾਂ ਦੇ ਵਾਰਸ ਹਾਂ ਤੇ ਅਸੀਂ ਕੀ ਕਰਨਾ ਹੈ? ਹੋਰ ਪਾਸੇ ਨੂੰ ਜਵਾਨੀ ਜਾ ਰਹੀ ਹੈ, ਕੋਈ ਰੀਲਾਂ ਦੇ ਉੱਤੇ ਨੱਚੀ ਜਾ ਰਿਹਾ, ਕੋਈ ਕਿਸੇ ਪਾਸੇ ਲੱਕ ਲਾ ਰਿਹਾ।
ਦੇਖੋ, ਪਹਿਲੀ ਗੱਲ ਤਾਂ ਮੈਂ ਬੇਨਤੀ ਕਰਦਾ ਕਿ ਬਹੁਤ ਮਾੜੇ ਤੋਂ ਮਾੜਾ ਸਮਾਂ ਪੰਜਾਬ ਨੇ ਦੇਖਿਆ। ਸਿਰਾਂ ਦੇ ਮੁੱਲ ਵੀ ਪਏ, ਘਰ ਵੀ ਛੱਡਣੇ ਪਏ, ਜੰਗਲਾਂ 'ਚ ਰਹਿਣਾ ਪਿਆ, ਮਤਲਬ ਕਿ ਟੋਟੇ ਕਰਕੇ ਸਾਡੀਆਂ ਮਾਵਾਂ ਨੇ ਜਵਾਕਾਂ ਦੇ ਝੋਲੀਆਂ 'ਚ ਪਵਾਏ, ਨੇਜਿਆਂ ਤੇ ਸਾਡੇ ਸਿਰ ਟੰਗੇ ਗਏ। ਅਸੀਂ ਕਦੇ ਪੰਜਾਬ ਨਹੀਂ ਛੱਡਿਆ, ਮਤਲਬ ਕਿ ਅਸੀਂ ਘਰ ਛੱਡਤੇ, ਜੰਗਲਾਂ ਚਲੇ ਗਏ, ਅਸੀਂ ਛੋਲਿਆਂ ਦੀ ਮੁੱਠ ਖਾ ਕੇ, ਪਾਣੀ ਪੀ ਕੇ ਫੋਕੇ ਗੁਜ਼ਾਰੇ ਕਰ ਲਏ, ਪਰ ਅਸੀਂ ਪੰਜਾਬ ਤੋਂ ਨਹੀਂ ਅਸੀਂ ਦਾਅਵਾ ਛੱਡਿਆ ਸੀ ਤੇ ਅਸੀਂ ਨਾ ਪੰਜਾਬ ਤੋਂ ਕਦੇ ਐਂ ਮੂੰਹ ਫੇਰਿਆ ਸੀ ਜਿਵੇਂ ਅੱਜ ਸਾਡੀ ਜਵਾਨੀ, ਸਾਡੇ ਲੋਕ ਪੰਜਾਬ ਦੀ ਧਰਤੀ ਨੂੰ ਛੱਡ ਕੇ ਭੱਜ ਰਹੇ ਆ। ਇਹ ਬਹੁਤ ਵੱਡਾ ਤੁਸੀਂ ਪਛਤਾਓਗੇ। ਮੈਂ ਬਹੁਤ ਬੇਨਤੀ ਕਰਦਾ ਲੋਕਾਂ ਨੂੰ ਕਿ ਜ਼ਮੀਨਾਂ ਨਾ ਵੇਚੋ, ਇਹ ਨਹੀਂ ਮਿਲਣੀਆਂ। ਜ਼ਮੀਨ ਕਹਿੰਦੇ ਹੁੰਦੇ ਕਦੇ ਬੁੱਢੀ ਨਹੀਂ ਹੁੰਦੀ। ਦੁਨੀਆ ਦਾ ਕੁੱਲ ਕਾਰੋਬਾਰ ਬੁੱਢਾ ਹੋ ਕੇ, ਖਰਾਬ ਹੋ ਕੇ ਖੜ ਜੂਗਾ, ਜ਼ਮੀਨਾਂ ਨਹੀਂ ਬੁੱਢੀਆਂ ਹੁੰਦੀਆਂ। ਇਹਨੇ ਅਨਾਜ ਦੇਣਾ, ਇਹ ਧਰਤੀ ਤੋਂ ਅਨਾਜ ਪੈਦਾ ਹੋਣਾ ਤਾਂ ਸਾਰਾ ਜੀਵਨ ਇੱਥੇ ਚੱਲਣਾ। ਤਾਂ ਪਰ ਇਹ ਸਾਡੇ ਲੋਕਾਂ ਨੂੰ ਪਤਾ ਨਹੀਂ ਕਦੋਂ ਅਕਲ ਆਊਗੀ। ਦੂਜੀ ਗੱਲ ਤੁਸੀਂ ਕੀਤੀ ਸਾਡੇ ਰੋਲ ਮਾਡਲ, ਸਾਡੇ ਰੋਲ ਮਾਡਲ ਬਣਾ ਕੇ ਪੇਸ਼ ਕੀਤੇ ਕੌਣ ਕੀਤੇ ਜਾ ਰਹੇ ਆ? ਜਿਹੜੇ Gay ਟਾਈਪ ਬੰਦੇ ਨੇ, ਜਿਹੜੇ ਨਚਾਰ ਬੰਦੇ ਨੇ, ਜਾਂ ਜਿਹੜੇ ਗਾਲਾਂ ਕੱਢ ਰਹੇ ਨੇ। ਅੱਜ ਇੱਕ ਮੁੰਡਾ ਕੁੜੀ ਦਾ ਵਿਵਾਦ ਚੱਲਦਾ, ਗਾਲੋ ਗਾਲੀ ਹੋ ਰਿਹਾ ਆਪਸ ਵਿੱਚ, ਉਹਨਾਂ ਨੂੰ ਲੱਖਾਂ ਲੋਕ ਸੁਣ ਕੇ ਹਜ਼ਾਰਾਂ ਬੰਦਾ ਅੱਗੇ ਸ਼ੇਅਰ ਕਰ ਰਿਹਾ। ਕਿੱਥੇ ਖੜੀ ਹੈ ਸਾਡੀ ਸੋਚ? ਕੋਈ ਚੰਗਾ, ਕੋਈ ਬੁੱਧੀਜੀਵੀ, ਕੋਈ ਵਿਦਵਾਨ ਬੰਦਾ ਬੋਲਦਾ, ਉਹਨੂੰ ਮਸਾਂ 2000 ਬੰਦਾ ਸੁਣਦਾ। ਕੋਈ ਚੰਗੀ ਕੋਈ ਪੋਸਟ ਪਾਈ ਹੈ, ਉਹਨੂੰ ਕੋਈ ਪੜ੍ਹਦਾ ਹੀ ਨਹੀਂ, ਦੇਖਦਾ ਹੀ ਨਹੀਂ। ਆਹ ਐਡਾ ਵੱਡਾ ਗੰਭੀਰ ਮਸਲਾ ਹੈ, ਇੱਥੇ ਕਿੰਨੇ ਕੁ ਆ ਗਏ? ਕੋਈ ਗਾਇਕ ਦਾ ਇਕੱਠ ਹੋਣਾ ਹੁੰਦਾ, ਕਿਵੇਂ ਚੀਕਾਂ ਵੱਜਦੀਆਂ ਹੁੰਦੀਆਂ ਨੌਜਵਾਨਾਂ ਦੀਆਂ, ਕਿਵੇਂ ਬਨੇਰੇ ਭਰ ਜਾਂਦੇ ਆ, ਕਿਵੇਂ ਉੱਤੋਂ ਦੀ ਉਹ ਡਿੱਗਦੇ ਆ। ਇਹ ਜਿਹੜਾ ਬਹੁਤ ਵੱਡਾ ਸਾਡਾ ਸੰਤਾਪ ਆ ਕਿ ਸਾਡੀ ਜਵਾਨੀ ਨੂੰ ਲਗਾਤਾਰ ਉਹੋ ਜਿਹਾ ਗੁੰਮਰਾਹਕੁਨ ਪ੍ਰਚਾਰ ਕਰਕੇ ਉਧਰ ਮੋੜਿਆ ਗਿਆ। ਪਰ ਹੁਣ ਲੋੜ ਆ ਯਾਰ, ਇਸ ਪੰਜਾਬ ਨੂੰ ਸਾਂਭਣ ਦੀ ਲੋੜ ਹੈ। ਪੰਜਾਬ ਦੇ ਵਾਰਸ ਤੁਸੀਂ ਹੋ, ਇਹ ਪੰਜਾਬ ਨੂੰ ਇਹ ਤੁਸੀਂ ਜ਼ਿੰਮੇਵਾਰੀ ਨਿਭਾਉਣੀ ਪੈਣੀ। ਇੱਥੇ ਕੋਈ ਮਤਲਬ ਇੱਕੋ ਵੀ ਕੋਈ ਬਾਹਰੋਂ ਆ ਕੇ, ਕੋਈ ਵਲੈਤੋਂ ਆਊਗਾ, ਕੋਈ ਹੋਰ ਬੰਦਾ ਆਊਗਾ, ਹਰ ਬੰਦੇ ਨੂੰ ਆਪਣੀ ਜ਼ਿੰਮੇਵਾਰੀ ਇਹ ਧਰਤੀ, ਪਾਣੀ, ਹਵਾਵਾਂ ਬਚਾਉਣ ਲਈ। ਗੁਰੂ ਨਾਨਕ ਪਾਤਸ਼ਾਹ ਦੀ ਧਰਤੀ ਹੈ, ਉਹਨਾਂ ਨੇ ਬੜਾ ਰੁੱਖਾਂ ਬਾਰੇ ਵਰਣਨ ਕੀਤਾ, ਪਾਣੀ ਬਾਰੇ, ਧਰਤੀ ਬਾਰੇ। ਪਹਿਲਾ ਪਾਣੀ ਜੀਉ ਹੈ ਜਿਤ ਹਰਿਆ ਸਭ ਕੋਏ, ਪਵਨ ਗੁਰੂ ਪਾਣੀ ਪਿਤਾ, ਫਰੀਦਾ ਸਾਹਿਬ ਦੀ ਕਰ ਚਾਕਰੀ ਦਿਲ ਦੀ ਲਾਹੇ ਭਰਾਂਤ, ਦਰਵੇਸ਼ਾਂ ਨਾਲ ਲੋੜੀਆ ਰੁੱਖਾਂ ਦੀ ਜਰਾਂਦ। ਜਾਣੀ ਉਹਨਾਂ ਨੇ ਕੁਦਰਤ ਦੇ ਵਿੱਚ ਹੀ ਬੰਦੇ ਦਾ ਇੱਕ ਮਤਲਬ ਕਿ ਦਿਖਾਇਆ ਵੀ ਤੁਸੀਂ ਕੁਦਰਤ ਦੇ ਨਾਲ ਹੀ ਜਿਉਂਦੇ ਹੋ।
ਜੋ ਬ੍ਰਹਿਮੰਡੇ ਸੋਈ ਪਿੰਡੇ। ਜੇ ਬ੍ਰਹਿਮੰਡ ਦੇ ਵਿੱਚ ਹੀ ਆਪਾਂ ਇਹ ਗੰਦ ਪਾਉਣ ਲੱਗ ਗਏ, ਪਾਣੀ, ਧਰਤੀ, ਆਪਾਂ ਅੰਗ ਆ ਨਾ। ਬੰਦਾ ਕਹਿੰਦੇ ਮਿੱਟੀ, ਪਾਣੀ, ਅੱਗ, ਹਵਾ ਤੇ ਆਕਾਸ਼ ਪੰਜ ਤੱਤਾਂ ਦਾ ਬਣਿਆ ਹੋਇਆ, ਤੇ ਅਸੀਂ ਆਪਣੇ ਅੰਗ ਨੂੰ ਹੀ ਕੱਟਣ ਲੱਗ ਗਏ, ਆ ਕੇ ਅੰਗ ਅੰਗ ਨੂੰ ਗਾਲ ਲਿਆ, ਤਾਂ ਅਸੀਂ ਜਿਉਂਦੇ ਕਿੱਥੇ ਰਵਾਂਗੇ ਯਾਰ?
ਬਈ ਅਖੀਰਲਾ ਸਵਾਲ ਕਰਨਾ ਚਾਹਾਂਗਾ, 15 ਸਤੰਬਰ ਨੂੰ ਵੱਡਾ ਇਕੱਠ ਕਰੋਗੇ, ਵੱਡਾ ਬੰਨ ਲਾਉਣਾ, ਇਤਿਹਾਸ ਦੇ ਪੰਨਿਆਂ ਦੇ ਵਿੱਚ ਵੀ ਕਈ ਗੱਲਾਂ ਲਿਖੀਆਂ ਜਾ ਸਕਦੀਆਂ ਨੇ। ਤਾਂ ਮੈਂ ਸਵਾਲ ਪੂਰਾ ਲੈ ਲਓ ਕਿ ਬੰਨ ਸਭ ਤੋਂ ਪਹਿਲਾਂ ਤੁਸੀਂ ਸ਼ੁਰੂਆਤ ਕਰੋਗੇ ਜੀਸੀਬੀ ਲੈ ਕੇ ਕਿ ਆਹ ਲਾਤਾ ਬੰਨ ਵੀ ਕਰ
ਹੁਣ ਇਹ ਬੰਨ ਹੁਣ ਇਹ ਬੰਨ ਵੀ ਮਾਰਾਂਗੇ, ਇਹ ਫੈਕਟਰੀਆਂ ਵੀ ਬੰਦ ਕਰਾਵਾਂਗੇ। ਹੁਣ ਜਾਂ ਤਾਂ ਸਰਕਾਰ ਸਾਡੇ ਗੋਲੀਆਂ ਮਾਰਦੇ, ਜੇਲ੍ਹਾਂ 'ਚ ਬੰਦ ਕਰਨਾ ਜੇਲ੍ਹਾਂ 'ਚ ਕਰਦੇ, ਤੇ ਜਾਂ ਯਾਰਾਂ ਬੰਦ ਕਰਦੇ। ਹੁਣ ਦੋ ਕੰਮਾਂ 'ਚੋਂ ਇੱਕ ਕੰਮ ਹੀ ਹੋਊਗਾ, ਉਹ ਸਰਕਾਰ ਨੇ ਫੈਸਲਾ ਕਰਨਾ ਤੇ ਲੋਕਾਂ ਨੇ ਫੈਸਲਾ ਕਰਨਾ ਵੀ ਅਸੀਂ ਉੱਠ ਕੇ ਤੁਰਨਾ ਕਿ ਅਸੀਂ ਘਰੇ ਬਹਿ ਕੇ ਮੌਤ ਨੂੰ ਉਡੀਕਣਾ ਤੇ ਗਲ ਲਾ ਕੇ ਮਰਨਾ।
ਇਹ ਤੁਸੀਂ ਮੂਹਰੇ ਹੋਵੋਗੇ ਕਿ ਨੌਜਵਾਨਾਂ ਨੂੰ ਮੂਹਰੇ?
ਸਾਰਾ ਯਾਰ ਅਸੀਂ, ਮੈਂ ਆਪ ਮੂਹਰੇ ਆਇਆ। ਅੱਜ 18 ਜੂਨ ਦੇ ਸਾਡੀ ਸਮੁੱਚੀ ਟੀਮ ਮੂਹਰੇ ਆ। ਅਸੀਂ, ਮੈਂ ਇਹ 'ਚ ਇਕੱਲਾ ਨਹੀਂ ਹੈ, ਇਹ 'ਚ ਬਾਈ ਅਮਿਤੋਜ ਸਿੰਘ ਮਾਨ ਜੀ ਨੇ, ਇਹ 'ਚ ਜਸਕੀਰਤ ਜੀ ਨੇ, ਖਹਿਰਾ ਜੀ ਨੇ, ਲੁੰਬਾ ਜੀ ਨੇ, ਦਲੇਰ ਡੋਡ ਜੀ ਨੇ, ਡਾਕਟਰ ਅਮਨ ਬੈਂਸ ਜੀ ਨੇ, ਹਨਾ। ਇਹਦੇ 'ਚ ਅਸੀਂ ਸਾਰੀ ਟੀਮ ਅਸੀਂ ਕੰਮ ਕਰ ਰਹੇ ਹਾਂ। ਸਾਡੀ ਟੀਮ ਦਾ ਨਾਂ ਟੀਮ ਕਾਲੇ ਪਾਣੀਆਂ ਦਾ ਮੋਰਚਾ। ਅਸੀਂ ਸਾਰਿਆਂ ਨੇ ਮਿਹਨਤ ਕੀਤੀ, ਵੱਖ-ਵੱਖ ਪਿੰਡਾਂ 'ਚ ਗਏ। ਸੋ ਇਸ ਇੱਕ ਅਸੀਂ ਨਹੀਂ ਕਹਿੰਦੇ ਅਸੀਂ, ਸਾਰਾ ਪੰਜਾਬ ਦਾ ਮਸਲਾ ਹੈ, ਪੰਜਾਬ ਹੀ ਸਾਰਾ ਇਸ ਮੋਰਚੇ ਨਾਲ।
ਤਾਂ ਲੱਖਾ ਸਿਧਾਣਾ ਸਾਡੇ ਨਾਲ ਸੀਗੇ, ਗੱਲਬਾਤ ਕੀਤੀ ਹੈ। ਤਾਂ ਆਪ ਮੂਹਰੇ ਹੋ ਕੇ ਕਹਿੰਦੇ ਬੰਨ ਲਾਇਆ ਜਾਏਗਾ ਆਉਣ ਵਾਲੇ ਦਿਨਾਂ ਦੇ ਵਿੱਚ।